लुधियाना से खाटू श्याम पैदल यात्रा 3 सितंबर किदवई नगर श्याम मंदिर से रवाना हुई थी। रोज 25 से 30 किलोमीटर पैदल चलकर रात को विश्राम करके यात्रा अगली सुबह फिर चल देती थी। 23 दिनों में 592 किलोमीटर पैदल चलकर 29 सितंबर को खाटू धाम राजस्थान बाबा श्याम के मंदिर में यात्रियों ने निशान अर्पण करके सौभाग्य प्राप्त किया, जिसमें प्रमुख पैदल यात्री रीना गोयल जैन, जो कि महिला मोर्चा और वाइस प्रेसिडेंट हैं वेलफेयर सोसाइटी एनजीओ की। आप भी देखिए इनका क्या कहना है।
ਪ੍ਰੇਮੀਆਂ ਨੂੰ ਜੈ ਸ਼੍ਰੀ ਸ਼ਾਮ ਔਰ ਸਾਰੇ Punjab ਵਾਸੀਆਂ ਨੂੰ ਵੀ ਜੈ ਸ਼੍ਰੀ ਸ਼ਾਮ ਕਹਿੰਦੀ ਹੋਈ ਦੱਸਣਾ ਚਾਹੁੰਦੀ ਹਾਂ ਕਿ ਸਾਨੂੰ ਬਾਬਾ ਜੀ ਨੇ ਹੁਕਮ ਲਗਾਇਆ ਕਿ ਅਸੀਂ ਲੁਧਿਆਣਾ ਤੋਂ ਪ੍ਰਥਮ ਪੈਦਲ ਨਿਸ਼ਾਨ ਯਾਤਰਾ ਲੈ ਕੇ ਜਾਈਏ, ਜਿਹਦਾ ਇੱਕ ਸਹਿਯੋਗੀ ਔਰ ਇੱਕ ਯਾਤਰੀ ਮੈਂ ਵੀ ਬਣੀ। ਔਰ ਅਸੀਂ ਇੱਥੋਂ 21 ਜਣਿਆਂ ਦਾ ਗਰੁੱਪ ਨਿਕਲੇ ਸੀ 3 ਸਤੰਬਰ ਨੂੰ ਕਿਦਵਈ ਨਗਰ ਤੋਂ। ਉਸ ਤੋਂ ਬਾਅਦ ਅਸੀਂ ਆਪਣਾ Punjab ਕਵਰ ਕਰਦੇ ਹੋਏ Punjab ਦੇ ਵਿੱਚ ਬਹੁਤ ਹੀ ਜਗ੍ਹਾ ਜਗ੍ਹਾ 'ਤੇ ਸਾਡੀ ਯਾਤਰਾ ਦਾ welcome ਕੀਤਾ ਗਿਆ। ਹਰ ਸ਼ਹਿਰ ਜਿੱਥੇ ਅਸੀਂ ਪਹੁੰਚਦੇ ਸੀ, ਸਾਨੂੰ ਸਟੇ ਵਾਸਤੇ ਜਗ੍ਹਾ ਦਿੰਦੀ ਗਈ, ਸੇਵਾ ਮਿਲੀ ਸਾਨੂੰ। ਸਾਨੂੰ ਖਾਣੇ ਦਾ ਵੀ, ਦਿਨ ਦਾ ਵੀ, ਰਾਤ ਦਾ ਵੀ ਔਰ ਚਾਹ ਪਾਣੀ ਦਾ ਵੀ ਅਰੇਂਜਮੈਂਟ। ਸਾਡੇ Punjab ਵਾਲਿਆਂ ਨੇ ਬਹੁਤ ਸਾਡਾ ਨਿੱਘਾ ਸਵਾਗਤ ਕੀਤਾ ਜਿੱਥੇ ਵੀ ਸਾਡੀ ਯਾਤਰਾ ਪਹੁੰਚਦੀ ਸੀ। ਅੱਗੇ ਅਸੀਂ ਹਰਿਆਣਾ ਦੇ ਵਿੱਚ ਸਟੇਟ ਐਂਟਰ ਕੀਤਾ ਅਤੇ ਹਰਿਆਣਾ ਵਾਲਿਆਂ ਨੇ ਵੀ ਸਾਨੂੰ ਬਹੁਤ ਨਿੱਘਾ ਸਵਾਗਤ ਕੀਤਾ। ਸਾਡੇ 4 ਤੋਂ 5 ਦਿਨ ਹਰਿਆਣਾ ਦੇ ਸੀਗੇ। ਉਹ ਤੋਂ ਬਾਅਦ ਰਾਜਸਥਾਨ ਜਾ ਕੇ ਵੀ ਸਾਨੂੰ ਬਹੁਤ ਜ਼ਿਆਦਾ ਸਵਾਗਤ ਮਿਲਿਆ। ਸਾਥ ਹੀ ਸਾਥ ਮੈਂ ਦੱਸਣਾ ਚਾਹਾਂਗੀ ਕਿ ਬਾਬਾ ਸ਼ਾਮ ਦੀ ਕਿਰਪਾ ਸਾਡੇ 'ਤੇ ਇੰਨੀ ਹੈ, ਸਾਡੇ ਪਰਿਵਾਰ 'ਤੇ ਵੀ ਔਰ ਸਾਡੇ ਸਮਸਤ ਲੁਧਿਆਣਾ ਦੇ ਸ਼ਾਮ ਪ੍ਰੇਮੀਆਂ ਦੇ ਉੱਤੇ ਵੀ, ਕਿ ਅਸੀਂ ਹਰ ਇਕਾਦਸ਼ੀ ਦੁਆਦਸ਼ੀ ਲੁਧਿਆਣਾ ਦੇ ਵੱਲੋਂ ਅਸੀਂ ਖਾਟੂ ਸ਼ਾਮ ਦੀ ਨਗਰੀ 'ਤੇ ਲਗਾਈ ਦੀ ਹੈ। ਸ਼ੁਕਲ ਪਕਸ਼ ਦੀ ਇਕਾਦਸ਼ੀ ਦੁਆਦਸ਼ੀ ਲੁਧਿਆਣਾ ਸ਼ਾਮ ਪ੍ਰੇਮੀ ਸਾਡੇ ਉੱਥੇ ਦੋ ਤਾਰੀ ਕਾਲੀ ਧਰਮਸ਼ਾਲਾ ਦੇ ਵਿੱਚ ਇਕਾਦਸ਼ੀ ਦੁਆਦਸ਼ੀ ਲਗਾਉਂਦੇ ਆ। ਉੱਥੋਂ ਹੀ ਇੱਕ ਸੰਜੇ ਮਿੱਤਲ ਜੀ ਦੀ ਯਾਤਰਾ 2 ਮਹੀਨੇ ਪਹਿਲਾਂ ਸੰਪੰਨ ਹੋ ਕੇ 51 ਦਿਵਸੀਯ ਕਸ਼ਮੀਰ ਤੋਂ ਖਾਟੂ ਧਾਮ ਜਾ ਰਹੀ ਸੀ। ਉੱਥੋਂ ਹੀ ਸਾਨੂੰ ਇੱਕ ਉਸ ਦਿਨ ਹੁਕਮ ਆਇਆ ਕਿ ਉਹ ਆ ਸਕਦੇ ਆ ਅਤੇ ਆਪਾਂ ਲੁਧਿਆਣੇ ਤੋਂ ਵੀ ਆਪਾਂ ਚੱਲੀਏ, ਆਪਾਂ ਇਹ ਪ੍ਰੋਗਰਾਮ ਬਣਾਈਏ। ਅਤੇ 2 ਮਹੀਨੇ ਪਹਿਲਾਂ ਇਹ ਸਾਡਾ ਪ੍ਰੋਗਰਾਮ ਸਾਨੂੰ ਬਾਬਾ ਜੀ ਨੇ ਹੁਕਮ ਲਗਾਇਆ। ਆਪਣੀ ਨਗਰੀ ਦੇ ਵਿੱਚ ਹੀ, ਆਪਣੀ ਗਲੀ ਦੇ ਵਿੱਚ ਖੜ੍ਹੇ ਹੀ, ਉਹਨਾਂ ਦੀ ਖਾਟੂ ਨਗਰੀ 'ਚ ਹੀ ਖੜ੍ਹੇ ਸੀ ਅਸੀਂ, ਉੱਥੇ ਹੀ ਸਾਨੂੰ ਹੁਕਮ ਲਗਾਇਆ ਅਤੇ ਮੈਂ ਔਰ ਮੇਰੇ ਹਸਬੈਂਡ ਨੇ ਹੱਥੋਂ ਹੱਥ ਉਹਦਾ ਸਮਰਥਨ ਕੀਤਾ ਕਿ ਹਾਂ, ਆਪਾਂ ਆਵਾਂਗੇ, ਆਪਾਂ ਜਾਂਦੇ ਹੀ ਵਿਊ ਬਣਾਉਣਾ ਸ਼ੁਰੂ ਕਰਦੇ ਹਾਂ, ਕਿਹੜੇ ਮਹੀਨੇ ਜਾ ਸਕਦੇ ਹਾਂ, ਕਿੰਨੇ ਦਿਨ ਦੀ ਆਪਣੀ ਯਾਤਰਾ ਹੋ ਸਕਦੀ ਹੈ ਔਰ ਆਪਾਂ ਕਿੱਦਾਂ ਆਪਣੀਆਂ ਸੇਵਾਵਾਂ ਲੈਂਦੇ ਹੋਏ ਜਾਂ ਲੋਕਾਂ ਦੀਆਂ ਸੇਵਾਵਾਂ ਲੈਂਦੇ ਹੋਏ ਬਾਬਾ ਸ਼ਾਮ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਯਾਤਰਾ ਬਣਾ ਸਕਦੇ ਹਾਂ। ਅਤੇ ਅਸੀਂ 3 ਸਤੰਬਰ ਤੋਂ ਸ਼ੁਰੂ ਕੀਤੀ ਸੀ। 24 ਸਤੰਬਰ ਪੂਰੇ 23 ਦਿਨ ਅਸੀਂ ਰੋਜ਼ 25 ਤੋਂ 30 ਕਿਲੋਮੀਟਰ ਚੱਲਦੇ ਸੀ। ਸਭ ਤੋਂ ਵੱਡਾ ਪੜਾਅ ਸਾਡਾ ਰਿਹਾ ਇੱਕ 34 ਕਿਲੋਮੀਟਰ ਦਾ ਅਤੇ ਇੱਕ 37 ਕਿਲੋਮੀਟਰ ਦਾ। ਸਭ ਤੋਂ ਵੱਡਾ ਪੜਾਅ ਸੀਗਾ ਜੀ, ਜਿਹੜੇ ਪੂਰਾ ਦਿਨ ਸਾਨੂੰ 34 ਕਿਲੋਮੀਟਰ, 37 ਕਿਲੋਮੀਟਰ ਚੱਲਣਾ ਪਿਆ। ਔਰ ਤੁਸੀਂ ਧੁੱਪ ਦਾ ਵੀ ਪ੍ਰਕੋਪ ਦੇਖ ਸਕਦੇ ਹੋ ਕਿ ਧੁੱਪ ਦਾ ਕਿੰਨਾ ਪ੍ਰਕੋਪ ਰਿਹਾ ਔਰ ਪੈਦਲ ਚੱਲਣ ਵਾਲਿਆਂ ਵਾਸਤੇ ਕਿੰਨੀ ਮੁਸ਼ੱਕਤ ਆਉਂਦੀ ਹੈ, ਮਿਹਨਤ ਮੁਸ਼ੱਕਤ ਆਉਂਦੀ ਹੈ। ਪਰ ਬਾਬਾ ਸ਼ਾਮ ਦਾ ਹੁਕਮ ਸੀ ਔਰ ਬਾਬਾ ਸ਼ਾਮ ਦੇ ਅਸੀਂ ਕਹਿੰਦੇ ਆ ਨਾ ਕਿ ਜ਼ਿੱਦੀ ਬੱਚੇ ਸੀ, ਅਸੀਂ ਜ਼ਿੱਦੀ ਬੱਚੇ ਸੀ ਤਿੰਨ ਜਿਹੜੇ ਅਸੀਂ ਸਾਰਥਕ ਕੀਤੀ ਹੈ ਯਾਤਰਾ ਪੈਦਲ ਚੱਲ ਕੇ, ਕਿਉਂਕਿ ਕਾਫੀ ਲੋਕੀ ਗਏ ਸੀ ਲੇਕਿਨ ਕਈ ਮਜਬੂਰੀਆਂ ਕਰਕੇ ਕਈ ਨਹੀਂ ਪੂਰੀ ਕਰ ਪਾਏ ਆ। ਤੇ ਅਸੀਂ ਤਿੰਨ ਅਸੀਂ ਜਿੱਦੀ ਬੱਚੇ ਸੀਗੇ ਤੇ ਅਸੀਂ ਬਾਬਾ ਦਾ ਹੱਥ ਦਾ ਸੰਗਲ ਫੜ ਫੜ ਕੇ ਚੱਲ ਰਹੇ ਸੀ, ਨਿਸ਼ਾਨ ਦੀ ਸੇਵਾ ਕਰਦੇ ਸੀ। ਜਵਾਲਾ ਜੀ ਦਾ ਨਿਸ਼ਾਨ ਤੇ ਸ਼ਾਮ ਬਾਬਾ ਦਾ ਨਿਸ਼ਾਨ ਸਾਡੇ ਨਾਲ ਗਿਆ ਸੀ, ਇੱਥੋਂ ਬਣਵਾ ਕੇ ਲੈ ਕੇ ਗਏ ਸੀ। ਤੇ ਅਸੀਂ ਉਹਨਾਂ ਦੀ ਸੇਵਾ ਕਰਦੇ ਹੋਏ, ਬਾਬਾ ਸ਼ਾਮ ਦੀ ਸੇਵਾ ਕਰਦੇ ਹੋਏ, ਬਾਬਾ ਸ਼ਾਮ ਦੇ ਰੱਥ ਦੀਆਂ ਸੰਗਲਾਂ ਫੜਦੇ ਹੋਏ, ਸੱਜੀ ਖੱਬੀ ਬਾਂਹ ਬੰਨ੍ਹਦੇ ਹੋਏ, ਜਿੱਥੇ ਹੀ ਬਾਬਾ ਸ਼ਾਮ ਦੀ ਸੰਗਲ ਦਾ ਦੋ ਕਦਮ ਅਗਰ ਬਾਈ ਚਾਂਸ ਛੱਡਣਾ ਪੈਂਦਾ ਸੀਗਾ ਤੇ ਸਾਡੇ ਕੋਲੋਂ ਦੋ ਕਦਮ ਵੀ ਚੱਲ ਨਹੀਂ ਹੁੰਦਾ ਸੀ। ਇਹ ਸੱਚਾਈ ਹੈ, ਕੋਈ ਇਹਦੇ ਵਿੱਚ ਕੋਈ ਵੀ ਝੂਠਾਈ ਨਹੀਂ ਹੈਗੀ ਕਿ ਇਹ ਸੱਚਾਈ ਹੈ ਕਿ ਸਾਡੇ ਪੈਰਾਂ ਤੇ ਛਾਲੇ ਵੀ ਪਏ ਹੈ, ਸਾਡੇ ਪੈਰਾਂ 'ਚ ਬਹੁਤ ਸਾਰੀ ਦਿੱਕਤਾਂ ਵੀ ਆਈਆਂ। ਸਾਡਾ ਬਲੱਡ ਸਰਕੂਲੇਟ ਸਾਰਾ ਨੀਚੇ, ਕਿਉਂਕਿ ਚੱਲਣ ਕਰਕੇ ਸਾਰਾ ਬਲੱਡ ਸਰਕੂਲੇਟ ਤੁਸੀਂ ਸਮਝ ਸਕਦੇ ਹੋ ਕਿ ਸਾਰਾ ਥੱਲੇ ਚਲਾ ਜਾਂਦਾ ਹੈ ਤੇ ਬੋਡੀ ਸਵੈਲਡ ਹੋ ਜਾਂਦੀ ਹੈ, ਪੂਰੀ ਬੋਡੀ ਸਵੈਲਡ ਵੀ ਰਹੀ ਹੈ, ਸਭ ਕੁਝ ਰਿਹਾ। ਬਟ ਅਸੀਂ ਬਾਬਾ ਦੇ ਲਾਡਲੇ ਬੱਚੇ ਔਰ ਮੈਂ ਰੀਨਾ ਗੋਇਲ ਜੈਨ ਬਾਬਾ ਦੀ ਲਾਡਲੀ ਤੇ ਇਹ ਯਾਤਰਾ ਨੂੰ ਸੰਪੂਰਨ ਕਰਦੇ ਆਈ ਹਾਂ ਔਰ ਆਪਣੇ ਪਰਿਵਾਰ ਦਾ ਵੀ ਮੈਂ ਇੱਜ਼ਤ ਮਾਨ ਵਧਾਈ ਹੈ। ਔਰ ਬਾਬਾ ਸ਼ਾਮ ਦੀ ਕਿਰਪਾ ਇੰਨੀ ਜੋ ਕਿ ਸਾਨੂੰ ਦਾਣਾ ਪਾਣੀ ਦਿੰਦਾ, ਸਾਨੂੰ ਖਾਣ ਪੀਣ ਨੂੰ ਦਿੰਦਾ, ਜੋ ਸਾਡੇ ਪਰਿਵਾਰ ਦਾ ਗੁਜ਼ਾਰਾ ਕਰਦਾ ਔਰ ਸਾਨੂੰ ਇੰਨਾ ਕੁ ਸਮਰੱਥ ਬਣਾਇਆ ਹੈ ਕਿ ਅਸੀਂ ਸਮਾਜ ਦਾ ਵੀ ਗੁਜ਼ਾਰਾ ਕਰਵਾ ਸਕੀਏ, ਜਿਹੜੇ ਨੀਡੀ ਵਨਸ ਹੈਗੇ ਆ। ਕਿਉਂਕਿ ਮੈਂ ਨੈਵਰ ਗਿਵ ਵੈਲਫੇਅਰ ਸੁਸਾਇਟੀ ਚਲਾਉਂਦੀ ਹਾਂ, ਜਿਹਦੀ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ, ਫਾਊਂਡਰ ਵੀ ਮੈਂ ਹੀ ਹਾਂ। ਉਹਦੀ 5 ਸਾਲ ਹੋ ਗਏ ਸਾਡੀ ਉਸ ਸੁਸਾਇਟੀ ਨੂੰ। ਤੇ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰਦੇ ਹਾਂ, ਸੀਨੀਅਰ ਹਾਇਰ ਐਜੂਕੇਸ਼ਨ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਤੇ ਇਹ ਵੀ ਸਾਨੂੰ ਬਾਬਾ ਸ਼ਾਮ ਨੇ ਵੀ, ਮੈਂ ਹਾਰੇ ਦਾ ਸਹਾਰਾ, ਮੈਂ ਤੇਰਾ ਸਹਾਰਾ, ਤੂੰ ਕਿਸੇ ਹੋਰ ਦਾ ਸਹਾਰਾ ਬਣ। ਤੇ ਇੱਦਾਂ ਹੀ ਆਪਾਂ ਜੱਗ ਦਾ ਪ੍ਰਚਾਰ ਕਰ ਸਕਦੇ ਹਾਂ ਔਰ ਮੇਰੇ ਨਾਮ ਦਾ ਪ੍ਰਚਾਰ ਪ੍ਰਸਾਰ ਹੋ ਸਕਦਾ ਹੈ। ਇਸੀ ਭਾਵਨਾ ਨੂੰ ਲੈਂਦੇ ਹੋਏ ਅਸੀਂ ਇਹ ਯਾਤਰਾ ਵੀ ਸੰਪੂਰਨ ਕੀਤੀ ਹੈ ਔਰ ਇਤਿਹਾਸ ਦੇ ਵਿੱਚ ਇੱਕ ਆਪਣਾ ਸਵਰਨਿਮ ਅਕਸ਼ਰਾਂ ਦੇ ਵਿੱਚ ਮੈਂ ਆਪਣਾ ਨਾਮ ਲਿਖਵਾਇਆ, ਇੱਕ ਆਪਣਾ ਨਾਮ ਦਰਜ ਕੀਤਾ ਹੈ। ਸਮਸਤ ਸ਼ਾਮ ਪ੍ਰੇਮੀ ਲੁਧਿਆਣਾ ਦੇ ਸਹਿਯੋਗ ਦੇ ਨਾਲ ਇਹ ਯਾਤਰਾ ਨਿਕਲੀ ਹੈ, ਯਾਤਰਾ ਸੰਪੰਨ ਹੋਈ ਹੈ। 40 ਤੋਂ 42 ਲੋਕ ਸਾਡੇ ਨਾਲ ਸੀਗੇ, ਜਿਹਦੇ ਵਿੱਚ ਸੰਜੇ ਅਗਰਵਾਲ ਜੀ, ਮੇਰੇ ਹਸਬੈਂਡ ਦਾ ਸਭ ਤੋਂ ਜ਼ਿਆਦਾ ਸਪੋਰਟ ਸੰਜੇ ਜੈਨ ਜੀ ਦਾ, ਵਿਸ਼ਾਲ ਮਹੇਸ਼ਵਰੀ ਜੀ ਜਿਹੜੇ ਇੱਥੇ VR baker ਕਰਕੇ ਫੇਮਸ ਇੱਕ ਬ੍ਰਾਂਡ ਹੈਗਾ, ਉਹਨਾਂ ਦਾ ਸਹਿਯੋਗ ਬਰਾਬਰ ਸਾਡੇ ਨਾਲ ਚੱਲਦਾ ਰਿਹਾ। ਬਾਕੀ ਸਾਡੇ ਨੀਪਮ ਬੰਸਲ ਜੀ ਹੈਗੇ ਹੈ, ਮੁਕੇਸ਼ ਮਿੱਤਲ ਜੀ ਹੈ, ਹਰੀਸ਼ ਗਰਗ ਜੀ ਹੈ, ਜਿਨ੍ਹਾਂ ਦਾ ਸਾਰਾ ਸਾਡੇ ਸਮਸਤ ਸ਼ਾਮ ਪ੍ਰੇਮੀ ਜਿਹੜੇ ਲੁਧਿਆਣਾ ਦੇ ਹੈਗੇ, ਸਾਰਿਆਂ ਦਾ ਸਹਿਯੋਗ ਰਿਹਾ ਔਰ ਇਸ ਸਹਿਯੋਗ ਦੇ ਨਾਲ ਅਸੀਂ ਇਹ ਯਾਤਰਾ ਸੰਪੂਰਨ ਕਰਕੇ ਆਏ ਹਾਂ। 24 ਤਰੀਕ ਨੂੰ ਅਸੀਂ ਨਿਸ਼ਾਨ ਅਰਪਣ ਕੀਤਾ ਬਾਬਾ ਜੀ ਨੂੰ ਔਰ ਉਹ ਤੋਂ ਬਾਅਦ ਅਸੀਂ ਇਕਾਸ਼ੀ ਦੁਆਸੀ ਆਪਣੀ ਜਿਹੜਾ ਸਾਡਾ ਰੂਟੀਨ ਹੈ ਮਹੀਨੇ ਦਾ, ਉਹ ਲਗਾ ਕੇ ਅਸੀਂ ਪਰਸੋਂ ਰਾਤੀ ਇੱਥੇ ਵਾਪਸ ਆਏ ਹਾਂ। 26 ਦਿਨਾਂ ਬਾਅਦ ਮੈਂ ਘਰ ਵਾਪਸ ਆਈ ਹਾਂ ਪੈਦਲ ਯਾਤਰਾ ਕਰਦੇ ਹੋਏ। ਔਰ ਇਹਦੀ ਸਾਰੀ ਖੁਸ਼ੀ ਮੇਰੀ NGO ਦੇ ਮੈਂਬਰਸ ਨੂੰ, ਮੇਰੇ BJP ਕਾਰਿਆਕਰਤਾ ਨੂੰ, ਕਿਉਂਕਿ ਮੈਂ BJP district president ਹੈਗੀ ਹਾਂ ਮਹਿਲਾ ਮੋਰਚਾ ਦੀ, ਤੇ ਸਾਰੇ ਕਾਰਿਆਕਰਤਾ ਨੂੰ ਬਹੁਤ ਬਹੁਤ ਖੁਸ਼ੀ ਹੈਗੀ ਹੈ। ਔਰ ਮੈਂ ਇਸ ਖੁਸ਼ੀ ਦਾ ਵੀ ਧੰਨਵਾਦ ਕਰਦੀ ਹਾਂ ਸਾਰੇ ਆਪਣੇ BJP ਭਾਈਆਂ ਨੂੰ, NGO ਵਾਲਿਆਂ ਨੂੰ ਔਰ ਸਮਸਤ ਸ਼ਾਮ ਪ੍ਰੇਮੀ ਲੁਧਿਆਣਾ ਦਾ ਸਭ ਦਾ ਧੰਨਵਾਦ ਕਰਦੀ ਹਾਂ ਕਿ ਇਹ ਯਾਤਰਾ ਨੂੰ ਸੰਪੂਰਨ ਕਰਨ ਵਾਸਤੇ ਬਹੁਤ ਬਹੁਤ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਨਹੀਂ ਨਹੀਂ, ਇਹਨੂੰ ਮੈਂ ਚੈਲੰਜਿੰਗ ਨਹੀਂ ਕਹਿੰਦਾ ਜੀ। ਮੇਰੇ ਹਿਸਾਬ ਨਾਲ ਤਾਂ ਇਹ ਦੇਖੋ, ਜਿਸ ਬੰਦੇ ਦੇ ਉੱਪਰ ਅਸੀਂ ਜਿਹੜੇ ਸ਼ਾਮ ਪ੍ਰੇਮੀ ਹੈ ਨਾ ਜੀ, ਕੋਈ ਵੀ ਕੰਮ ਹੈ ਇੱਕੋ ਹੀ ਚੀਜ਼ ਸੋਚ ਕੇ ਚੱਲਦੇ ਹਾਂ ਵੀ ਕਰਨ ਵਾਲਾ ਵੀ ਸ਼ਾਮ ਬਾਬਾ, ਕਰਵਾਉਣ ਵਾਲਾ ਵੀ ਸ਼ਾਮ ਬਾਬਾ। ਸਾਡੇ ਲੋਕਾਂ ਦੀ ਇੰਨੀ ਔਕਾਤ ਨਹੀਂ ਹੈ ਜੀ ਅਸੀਂ ਕੁਝ ਕਰ ਸਕੀਏ। ਕਰਨ ਕਰਾਉਣ ਵਾਲਾ ਸ਼ਾਮ ਬਾਬਾ ਵੈ, ਔਰ ਜੋ ਸ਼ਾਮ ਬਾਬਾ ਦੀ ਜਦੋਂ ਕਿਰਪਾ ਬਰਸਦੀ ਹੈ, ਕਿਉਂਕਿ ਸ਼ਾਇਦ ਮੇਰੇ ਹਿਸਾਬ ਨਾਲ ਇਹ ਲੁਧਿਆਣਾ ਦੀ ਜਿਹੜੀ ਪ੍ਰਥਮ ਨਿਸ਼ਾਨ ਯਾਤਰਾ ਹੈ, ਇਹ ਪੂਰੇ ਇੰਡੀਆ ਦੀ ਸ਼ਾਇਦ ਇਹੋ ਜਿਹੀ ਇੱਕ ਯਾਤਰਾ ਹੋਏਗੀ। ਨਹੀਂ, ਹੋਰ ਯਾਤਰਾਵਾਂ ਨਿਕਲਦੀਆਂ ਨੇ, ਬਟ ਉਹਨਾਂ ਲੋਕਾਂ ਦਾ ਜਿਹੜਾ ਪ੍ਰੋਗਰਾਮ ਹੁੰਦਾ, ਕੋਈ 6 ਮਹੀਨੇ, 8 ਮਹੀਨੇ, ਸਾਲ ਸਾਲ ਪਹਿਲਾਂ ਬਣਾ ਕੇ ਰੱਖਦਾ ਜੀ ਅਸੀਂ ਫਲਾਣੀ ਡੇਟ ਨੂੰ ਯਾਤਰਾ ਕਰਨੀ ਹੈ। ਸਾਡੇ ਲੁਧਿਆਣੇ ਦੀ ਯਾਤਰਾ ਇੱਕ ਇਹੋ ਜਿਹੀ ਯਾਤਰਾ ਸੀਗੀ ਜਿਹੜੀ ਕਿ ਬਾਬਾ ਜੀ ਨੇ ਸ਼ੋਰਟ ਪੀਰੀਅਡ ਦੇ ਵਿੱਚ ਆਦੇਸ਼ ਦੇ ਕੇ ਸ਼ੋਰਟ ਪੀਰੀਅਡ ਦੇ ਵਿੱਚ ਉਹਨੂੰ ਕੰਪਲੀਟ ਕਰਾ ਲਿਆ ਜੀ। 3 ਮਹੀਨੇ ਪਹਿਲਾਂ ਬਾਬਾ ਜੀ ਨੇ ਇੰਗਿਤ ਕੀਤਾ ਔਰ 3 ਮਹੀਨੇ ਪੂਰੇ ਠੇਠ 3 ਮਹੀਨੇ ਬਾਅਦ ਇਕਾਦਸ਼ੀ ਵਾਲੇ ਦਿਨ ਬਾਬਾ ਜੀ ਦਾ ਹੁਕਮ ਹੋਇਆ ਸੀ ਔਰ ਤੀਸਰੀ ਇਕਾਦਸ਼ੀ ਨੂੰ ਬਾਬਾ ਜੀ ਦੇ ਉੱਥੇ ਨਿਸ਼ਾਨ ਅਸੀਂ ਲੋਕਾਂ ਨੇ ਲੁਧਿਆਣੇ ਤੋਂ ਅਰਪਣ ਕਰਤਾ।
ਸਰ, ਕਿੱਦਾਂ ਦਾ ਰਿਹਾ ਵੀ 26 ਦਿਨ ਤੁਹਾਡੇ ਘਰ ਦੇ ਬਾਹਰ ਰਹੇ ਨੇ ਔਰ ਕਿਸ ਤਰ੍ਹਾਂ ਤੋਂ ਰੋਜ਼
ਤੁਹਾਡਾ ਕੰਮਕਾਰ ਹਰ ਚੀਜ਼ ਕਿੱਦਾਂ ਮੈਨੇਜ ਕੀਤੀ?
ਨਹੀਂ ਦੇਖੋ, ਬਾਬਾ ਜੀ ਦੀ ਕਿਰਪਾ ਵੈ ਜੀ, ਘਰ ਦੇ ਵਿੱਚ ਮੇਰੇ ਮਦਰ ਹੈਗੇ ਆ, ਉਹਨਾਂ ਦਾ ਸਹਿਯੋਗ ਪੂਰਾ ਮਿਲਿਆ, ਕਿਉਂਕਿ ਮੇਨ ਸਾਨੂੰ ਕੀ ਹੈ ਕਿ ਬੱਚੇ ਸਾਡੇ ਬਾਹਰ ਹੈ ਜੀ, ਇਸ ਕਰਕੇ ਸਾਨੂੰ ਪਰਿਵਾਰਿਕ ਦ੍ਰਿਸ਼ਟੀ ਨਾਲ ਅਗਰ ਮੈਂ ਦੇਖਾਂ ਖਾਣ ਪੀਣ ਨੂੰ ਕੋਈ ਇੰਨੀ ਦਿੱਕਤ ਨਹੀਂ ਆਈ, ਕਿਉਂਕਿ 22 ਦਿਨਾਂ ਦੇ ਵਿੱਚ ਅਗਰ ਮੈਂ ਆਪਣੀ ਗੱਲ ਕਰਾਂ ਤੇ ਘੱਟੋ ਘੱਟ 14 ਦਿਨ ਤਾਂ ਮੈਂ ਵੀ ਯਾਤਰਾ ਦੇ ਵਿੱਚ ਅਸੀਂ ਲੋਕ ਰਾਤ ਨੂੰ ਜਿੱਦਾਂ Punjab ਸੀਗਾ ਇੱਥੋਂ ਜਾਂਦੇ ਸੀ ਰਾਤ ਨੂੰ ਕੀਰਤਨ ਵਗੈਰਾ, ਕਿਉਂਕਿ ਇਸ ਯਾਤਰਾ ਦਾ ਇੱਕ ਮੋਟਿਵ ਇਹ ਸੀਗਾ ਜੀ, ਜਦੋਂ ਯਾਤਰਾ ਜਿੱਥੇ ਵੀ ਸਟੇ ਲੈਂਦੀ ਸੀਗੀ ਉੱਥੇ ਅਸੀਂ ਲੋਕਾਂ ਨੇ ਘੰਟਾ ਡੇਢ ਘੰਟਾ ਜਿੰਨਾ ਬਾਬਾ ਜੀ ਦਾ ਹੁਕਮ ਹੁੰਦਾ ਸੀ ਕੀਰਤਨ ਕਰਨਾ ਹੀ ਕਰਨਾ ਹੁੰਦਾ ਸੀਗਾ ਜੀ।
ਯਾਤਰਾ ਦੇ ਵਿੱਚ ਆਉਂਦੇ ਰਹੇ,
ਸੋ ਅਸੀਂ ਕੀਰਤਨ ਕਰਕੇ ਰਾਤ ਨੂੰ ਵਾਪਿਸ ਆ ਜਾਂਦੇ ਸੀ ਲੁਧਿਆਣੇ ਜੀ। ਤੋ ਬਾਬਾ ਜੀ ਦੀ ਇਹ ਕਹਿ ਸਕਦੇ ਆ ਜੀ ਫੁੱਲ ਕਿਰਪਾ ਬਰਸੀ ਹੈ ਜੀ ਲੁਧਿਆਣੇ ਦੇ ਉੱਪਰ, ਕਿਉਂਕਿ ਬਿਨਾਂ ਬਾਬੇ ਦੀ ਕਿਰਪਾ ਦੇ ਨਾਲ ਕੋਈ ਪੋਸੀਬਿਲਿਟੀ ਨਹੀਂ, ਕੋਈ ਕੁਛ ਨਹੀਂ ਹੈ। ਇਹ ਬਾਬਾ ਜੀ ਦੀ ਹੁਕਮ ਹੋਇਆ, ਬਾਬੇ ਨੇ ਆਪਣਾ ਕਿਰਪਾ ਬਰਸਾਈ ਲੁਧਿਆਣੇ ਤੇ, ਔਰ ਲੁਧਿਆਣੇ ਵਾਲੇ ਯਾਤਰਾ ਸੁੱਖ ਸਮਾਦੇ ਜਿਸ ਉਦੇਸ਼ੇ ਨਾਲ 3 ਤਰੀਕ ਨੂੰ ਇੱਥੋਂ ਨਿਕਲੇ ਸੀ, ਉਹ ਉਦੇਸ਼ੇ ਆਪਣਾ 24 ਤਰੀਕ ਨੂੰ ਜਦੋਂ ਸ਼ਾਮ ਨੂੰ 6:15 ਵਜੇ ਬਾਬਾ ਜੀ ਦੇ ਚਰਨਾਂ 'ਚ ਨਿਸ਼ਾਨ ਅਰਪਣ ਕੀਤੇ, ਉਦੋਂ ਹਰ ਬੰਦੇ ਦੇ ਵਿੱਚ ਇੰਨੀ ਕੁ ਖੁਸ਼ੀ ਸੀ ਵੀ ਜੋ ਇੱਕ ਬਾਬਾ ਜੀ ਨੇ ਹੁਕਮ ਦਿੱਤਾ, ਅਸੀਂ ਅੱਜ 24 ਤਰੀਕ ਸ਼ਾਮ 6:15 ਵਜੇ ਦੇ ਆਸ-ਪਾਸ ਉਹ ਹੁਕਮ ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਪਣ ਕਰਕੇ ਆਪਣੇ ਆਪ ਨੂੰ ਇੱਕ ਇੰਨੇ ਕੁ ਵੱਡੇ ਸਮਝਣ ਲੱਗ ਗਏ ਵੀ ਹਾਂ।
ਖੁਸ਼ੀ ਦੇ ਹੰਝੂਆਂ ਦੇ ਨਾਲ।
SMZ news India के लिए लुधियाना से बल्लू की रिपोर्ट।